ਹਾਂ ਵੀ ਸੱਜਣੋ, ਆਹ ਜਿਹੜਾ ਤੁਸੀਂ ਕੱਦੂਆਂ ਦਾ ਵੇਖ ਰਹੇ ਹੋ ਨਾ ਖੇਤ, ਤੇ ਇਹ ਆਪਣੇ ਬਾਈ ਨਾ ਕੁਲਦੀਪ ਫੌਜੀ, ਜਿਹਨੂੰ ਆਪਾਂ ਕੁਲਦੀਪ ਫੌਜੀ ਝੱਜ ਵੀ ਕਹਿ ਦਿੰਦੇ ਆ, ਫੌਜੀ ਝੱਜ, ਉਹਦੇ ਯਾਰ ਕੱਦੂ ਲਾਏ ਹੋਏ ਆ, ਕੱਦੂ, ਤੋਰੀਆਂ, ਭਿੰਡੀਆਂ ਤੇ ਜਾਣੀ ਕਿ ਬਹੁਤ ਵਧੀਆ ਯਾਰ ਸਬਜ਼ੀ ਨਾ ਉਹਦੀ ਲਾਈ ਹੋਈ ਆ, ਬਿਨਾਂ ਰੇਹ ਸਪਰੇਅ ਤੋਂ, ਕੋਈ ਰੇਹ ਸਪਰੇਅ ਨਹੀਂ ਕਰਿਆ ਵਾ। ਬਹੁਤ ਵਧੀਆ ਸਬਜ਼ੀ ਬਣਦੀ ਆ, ਜਾਣੀ ਕਿ ਕੱਦੂ ਬਹੁਤ ਵਧੀਆ ਲਹਿ ਰਹੇ ਆ। ਤੇ ਜੇ ਕਿਸੇ ਨੇ ਵੀਰ ਨੇ ਘਰ ਵਾਸਤੇ ਸਬਜ਼ੀ ਲੈਣੀ ਆ ਜਾਂ ਕੋਈ ਵੀ ਜਾਣੀ ਕਿ ਸਬਜ਼ੀ ਚਾਹੀਦੀ ਆ ਤੁਹਾਨੂੰ, ਤੋਰੀਆਂ ਤੇ ਕੱਦੂ ਇਸ ਟਾਈਮ ਹੁੰਦੇ ਹੈਗੇ, ਤੇ ਉੱਥੋਂ ਲਿਆ ਸਕਦਾ ਉਹਦੇ ਕੋਲੋਂ। ਤੇ ਵਧੀਆ ਵਾਜਬ ਰੇਟ ਆ, ਕੋਈ ਰੇਹ ਸਪਰੇਅ ਨਹੀਂ ਇਹ ਤੇ ਕਰਿਆ ਵਾ, ਔਰਗੈਨਿਕ ਆ ਪੂਰਾ ਵਧੀਆ। ਤੇ ਆਹ ਜਿਹੜਾ ਹੁਣ ਆਪਾਂ ਤੁਸੀਂ ਵੇਖ ਰਹੇ ਨਾ, ਆਹ ਸਾਰਾ ਇਹ ਤੇ ਕੋਈ ਵੀ ਸਪਰੇਅ ਨਹੀਂ ਕਰੀ ਹੋਈ ਤੇ ਨਾ ਹੀ ਕਿਤੇ ਪਾਈ ਹੋਈ ਆ ਰੇਹ, ਤੇ ਬਹੁਤ ਵਧੀਆ ਸਬਜ਼ੀ ਬਣਦੀ ਆ। ਤੇ ਬਾਈ ਕੁਲਦੀਪ ਝੱਜ ਨੇ ਐਤਕੀ ਸਬਜ਼ੀ ਪਰ ਇਹ ਕਹਿੰਦਾ ਮੈਂ 2 ਕਨਾਲਾਂ ਸਬਜ਼ੀ ਲਾਈ ਸੀ, ਤੇ ਐਤਕੀ ਇਹਨੇ ਕਾਫੀ ਵਾਹਵਾ ਜਾਣੀ ਕਿ 2, 1.5 ਕੁ 2 ਕਿੱਲਿਆਂ ਵਾਂਗੂ ਲਾਇਆ ਵਾ। ਤੇ ਗਾਂਹ ਇਹ ਕੱਦੂਆਂ ਦੇ ਜਿਹੜੇ ਗ੍ਰੇਟ ਆ, ਇਹ ਮੰਡੀ ਵੀ ਕਰਦਾ ਗਾ। ਤੇ ਉੱਥੇ ਹੁਣ ਬਾਈ ਕਹਿੰਦਾ ਯਾਰ ਗੱਲ ਇਹ ਆ, ਮੰਡੀ ਤੇ ਤਾਂ ਆਪਾਂ ਪਾਉਣੇ ਹੁੰਦੇ ਆ, ਤੇ ਹੁਣ ਇਹ ਜਾਣੀ ਕਿ ਉੱਥੇ ਸੜਕ ਤੇ ਇਹਨੇ ਆਪਦਾ ਰੱਖ ਲਿਆ ਬੈਂਚ, ਤੇ ਉੱਥੇ ਵੀ ਆ ਗਾਹਕ ਕੋਈ ਲਿਆ ਸਕਦਾ, ਜਿਹੜਾ ਕੋਈ ਭੈਣ ਭਰਾ ਜਿਸ ਨੇ ਲਿਆਉਣਾ ਚਾਹੇ ਤਾਂ। ਯਾਰ ਬਹੁਤ ਬਹੁਤ ਵਧੀਆ ਯਾਰ ਉਪਰਾਲਾ ਗਾ ਬਾਈ ਦਾ, ਬਹੁਤ ਵਧੀਆ। ਤੇ ਆਹ ਵੇਖੋ, ਤੁਹਾਨੂੰ ਦਿਖਾ ਦਿੰਦੇ ਆ, ਤਾਜ਼ੀ ਸਬਜ਼ੀ ਹੁੰਦੀ ਹੈਗੀ। ਤੇ ਆਪਾਂ ਬਾਈ ਨਾਲ ਵੀ ਤੁਹਾਡੀ ਗੱਲ ਕਰਾਵਾਂਗੇ, ਕੁਲਦੀਪ ਝੱਜ, ਫਿਰ ਆਪਾਂ ਦੱਸ ਦਿੰਦੇ ਆ। ਤੇ ਕੁਲਦੀਪ ਝੱਜ ਤੇ ਨਥਾਣਾ ਰੋਡ ਤੇ, ਤੇ ਇਹ ਬਾਈ ਨਾਲ
ਆਪਾਂ ਦਿਖਾਉਣੇ ਆਗੇ ਜਿਹੜੀ ਔਰਗੈਨਿਕ ਸਬਜ਼ੀ ਆ ਬਾਈ ਦੀ ਲਾਈ ਹੋਈ ਆ, ਤੇ ਬਾਈ ਤੋਂ ਪੁੱਛਾਂਗੇ। ਪਹਿਲਾਂ ਤਾਂ ਬਾਈ ਖੇਤੀਬਾੜੀ ਵਾਲੇ ਮਾਮਲੇ 'ਚ ਹੀ ਸੀ, ਇਹਨੇ ਆਹ ਐਤਕੀ ਵਾਰੀ ਸਬਜ਼ੀ ਵਾਲਾ ਜਾਣੀ ਕਿ ਜਿਹੜਾ ਵਿੱਢ ਇਹ ਵਿੱਢਿਆ ਗਾ, ਔਰਗੈਨਿਕ ਸਬਜ਼ੀ ਆ। ਤੇ ਜਾਣੀ ਕਿ ਬਾਈ ਨੂੰ ਪੁੱਛਾਂਗੇ ਵੀ ਤੇਰੇ ਧਿਆਨ 'ਚ ਕਿੱਥੋਂ ਆਇਆ ਤੇ ਕਿੱਥੋਂ ਤੈਨੂੰ ਚਿਣਗ ਲੱਗੀ ਇਸ ਗੱਲ ਦੀ। ਤੇ ਫੌਜੀ ਬਾਈ, ਕੀ ਹਾਲ ਆ ਪਹਿਲਾਂ ਤਾਂ?
ਚੜ੍ਹਦੀ ਕਲਾ ਬਾਈ, ਸਤਿ ਸ਼੍ਰੀ ਅਕਾਲ।
ਤੇ ਫੌਜੀ, ਗੱਲ ਇਹ ਆ ਵੀ ਜਿਵੇਂ ਆਹ ਤੂੰ ਹੁਣ ਮੂਲੀ ਲਾਈ ਹੋਈ ਆ ਆਹ।
ਹਾਂਜੀ, ਹਾਂਜੀ।
ਇਹ ਮੂਲੀ ਤੇਰੀ ਪੂਰੀ ਤਿਆਰ ਆ?
ਹਾਂਜੀ, ਹਾਂਜੀ।
ਆਮ ਹਜੇ ਬੌਰਗਿਆਂ ਤੋਂ ਵੀ ਨਹੀਂ ਤਿਆਰ ਹੋਈ।
ਹਾਂਜੀ, ਹਾਂਜੀ।
ਛੇਤੀ ਬੌਰਗਿਆਂ ਕੋਲੇ ਵੀ ਹੈ ਨਹੀਂ ਇਹ ਮੂਲੀ।
ਹਾਂਜੀ।
ਤੇ ਤਿਆਰ ਆ। ਤੇ ਆਹ ਜਿਹੜਾ ਕੱਦੂ ਆ,
ਹਾਂਜੀ।
ਇਹ ਤੇਰਾ ਔਰਗੈਨਿਕ ਆ?
ਔਰਗੈਨਿਕ ਕੱਦੂ।
ਔਰਗੈਨਿਕ ਆ।
ਹਾਂਜੀ।
ਤੇ ਕੱਦੂ ਤੇ ਤੋਰੀ ਦੋ ਵੈਰਾਈਟੀਆਂ ਹੀ ਆ?
ਦੋ ਵੈਰਾਈਟੀਆਂ ਜੀ।
ਤੇ ਦੋਸਤੋ, ਗੱਲ ਇਹ ਆ ਵੀ ਆਹ ਤੁਹਾਨੂੰ ਦਿਖਾ ਦਿੰਦੇ ਆ ਵੀ ਐਤਕੀ ਪਹਿਲੀ ਗੱਲ ਤਾਂ ਜਿਹੜੀ ਕੱਦੂ ਵਾਲਾ ਕੱਦੂ ਮੀਟ ਤੋਂ ਗਾਂਹ ਲੰਘਿਆ ਹੋਇਆ ਐਤਕੀ। ਪਹਿਲੀ ਗੱਲ ਤਾਂ ਇਹ, ਇਹਨੂੰ ਮੁਬਾਰਕ ਆ, ਪਹਿਲੀ ਗੱਲ ਇਹਨੇ ਲਾਏ ਆ, ਨਹੀਂ ਬੰਦਾ ਪਹਿਲੀ ਵਾਰੀ ਕਿਤੇ ਮੰਦਾ ਪੈ ਜੇ ਸਬਜ਼ੀ ਤੋਂ ਊਂ ਹੀ ਅੱਕ ਜਾਂਦਾ। ਤੇ ਦੂਜੇ ਨੰਬਰ ਤੇ ਗੱਲ ਇਹ ਆ ਵੀ ਦੋਸਤੋ, ਜਿਹੜੀ ਇਹਨੇ ਇੱਕ ਤੁਹਾਨੂੰ ਹੋਰ ਵੀ ਦਿਖਾਵਾਂਗੇ ਵੀ ਲਾ ਤਾਂ ਸਬਜ਼ੀ ਹਰੇਕ ਲੈਂਦਾ, ਪਰ ਇਹਨੇ ਇੱਕ ਯਾਰ ਬਹੁਤ ਵਧੀਆ ਕੰਮ ਕਰਿਆਗਾ ਵੀ ਜਿਹੜਾ ਇਹਨੇ ਨਾ ਆਪਦਾ ਉੱਥੇ ਰੋਡ ਹੈਗਾ ਚੱਲਦਾ ਨਥਾਣਾ ਰੋਡ, ਭਗਤਾ ਨਥਾਣਾ ਰੋਡ, ਇਹਨੇ ਉੱਥੇ ਆਪਦਾ ਅੱਡਾ ਲਾਤਾ ਤੇ ਉੱਥੇ ਅੱਡੇ ਤੇ ਸਬਜ਼ੀ ਜਿਹੜੀ, ਨਾਲੇ ਤਾਂ ਸਬਜ਼ੀ ਤਾਜ਼ੀ, ਨਾਲੇ ਅੋਰਗੈਨਿਕ ਸਬਜ਼ੀ। ਤੇ ਇਹ ਯਾਰ ਮੈਨੂੰ ਬਹੁਤ ਚੰਗੀ ਗੱਲ ਲੱਗੀ। ਵੇਖੋ ਗੱਲ ਇਹ ਆ, 10-12 ਕਿੱਲਿਆਂ ਦਾ, 12 ਕਿੱਲਿਆਂ ਦਾ ਮਾਲਕ ਆ ਇਹ ਬੰਦਾ, ਤੇ ਇਹਨੂੰ ਤੁਸੀਂ ਪਛਾਣ ਹੀ ਲਿਆ, ਕੁਲਦੀਪ ਝੱਜ, ਜਿਹਨੂੰ ਆਪਾਂ ਫੌਜੀ ਝੱਜ ਵੀ ਕਹਿ ਦਿੰਦੇ ਆ। ਤੇ ਯਾਰ ਗੱਲ ਇਹ ਆ ਵੀ ਬਾਹਰ ਜਾ ਕੇ ਵੀ ਆਪਾਂ ਇਹੋ ਜਿਹਾ ਕੁਛ ਹੀ ਕਰਦੇ ਆਂਗੇ, ਬਾਹਰ ਜਾ ਕੇ ਆਪਾਂ ਆਮ ਇਹ ਕੰਮ ਹੀ ਕਰਨੇ ਹੁੰਦੇ ਆ। ਤੇ ਇੱਥੇ ਇਹ ਮੈਨੂੰ ਇਹ ਗੱਲ ਦਾ ਜਾਣੀ ਕਿ ਇੰਨਾ ਵਧੀਆ ਲੱਗਿਆ ਵੀ ਜੇ ਅੱਜ ਇਹ 12 ਕਿੱਲਿਆਂ ਵਾਲਾ ਬੰਦਾ ਬਹਿ ਕੇ ਆਪਦੇ ਸਬਜ਼ੀ ਲਾ ਕੇ ਆਪ ਵੇਚ ਸਕਦਾ, ਕਿਉਂ ਇਹ ਚੀਜ਼ 'ਚ ਆਪਾਂ ਮਾਰ ਖਾ ਜਾਂਦੇ ਆ। ਆਮ ਤਕਰੀਬਨ ਆਪਾਂ ਮਾਰ ਇਸੇ ਚੀਜ਼ 'ਚ ਹੀ ਖਾਂਦੇ ਆ, ਕਿਉਂ ਸਬਜ਼ੀ ਲਾ ਵੀ ਲੈਂਦੇ ਆ, ਹੋ ਵੀ ਜਾਂਦੀ ਆ, ਤੇ ਬਾਅਦ ਦੇ ਵਿੱਚ ਮੰਡੀ ਤੜਕੇ ਜਾ ਕੇ ਸਿੱਟੇ ਆਉਣੇ ਆ, ਮੁਨਾਫਾ ਕੋਈ ਹੋਰ ਲੈ ਜਾਂਦਾ। ਤੇ ਇਹ ਬਾਈ ਨਾਲ ਤੁਹਾਡੀ ਆਪਾਂ ਗੱਲ ਕਰਾਵਾਂਗੇ। ਬਾਈ, ਇਹ ਤੁਸੀਂ ਐਤਕੀ ਪਹਿਲੀ ਵਾਰੀ ਲਾਈ ਆ?
ਹਾਂਜੀ, ਪਹਿਲੀ ਵਾਰ ਲਾਈ ਹੈ ਜੀ।
ਤੇ ਕਿੰਨਾ ਕੁ ਫਰਕ ਆ ਮੰਡੀ ਨਾਲੋਂ ਤੇ ਆਹ ਤੁਸੀਂ ਆਪ ਵੇਚਣ ਨਾਲੋਂ, ਕੀ ਤੁਹਾਨੂੰ ਵੱਟਾ ਲੱਗਿਆ?
ਇਹਦਾ ਦਿਨ ਰਾਤ ਦਾ ਫਰਕ ਹੈ ਜੀ।
ਠੀਕ ਹੈ।
ਉੱਥੇ ਕੌੜਿਆਂ ਦੇ ਭਾਅ ਵਿਕਦੀ ਆ।
ਠੀਕ ਹੈ।
ਇੱਥੇ 4 ਰੁਪਏ ਬਚਦੇ ਆ ਆਪ ਨੂੰ।
ਠੀਕ ਹੈ।
ਜੀ ਮੰਡੀ ਲੈ ਕੇ ਜਾਂਦੇ, ਉੱਥੇ ਦਿਹਾੜੀਏ ਵੀ ਸਿਰ ਪੈਂਦੇ ਆ।
ਸਿਰ ਪੈਂਦੇ ਆ।
ਹਾਂ।
ਆੜ੍ਹਤ ਵੀ ਕੱਟੀ ਦੀ ਆ।
ਆੜ੍ਹਤ ਵੀ ਕੱਟੀ ਦੀ ਆ।
ਠੀਕ ਆ। ਤੇ ਦੋਸਤੋ ਗੱਲ ਇਹ ਆ ਵੀ ਨਾਲੇ ਤਾਂ ਉੱਥੇ ਆੜ੍ਹਤ ਕੱਟੀ ਦੀ ਆ ਤੇ ਨਾਲੇ ਉੱਥੇ ਜਾਣੀ ਕਿ ਲੈ ਕੇ ਜਾਣੀ ਤੇ ਬਾਅਦ ਦੇ ਵਿੱਚ ਉੱਥੇ ਰੇਟ ਘੱਟ ਮਿਲਣਾ, ਤੇ ਇੱਥੇ ਗਾਹਕ ਨੂੰ ਜਦੋਂ ਦੇਣੀ ਆ ਚੀਜ਼ 10 ਰੁਪਏ ਸਸਤੀ ਵੀ ਦੇਣੀ ਆ ਤੇ ਪੈਸੇ ਵੀ ਵੱਧ ਬਚਦੇ ਆ। ਤੇ ਆਲੂਆਂ ਦਾ ਗੱਟਾ, ਇੱਕ ਬੰਦੇ ਨੇ ਗੱਲ ਸੁਣਾਈ, ਆਲੂਆਂ ਦਾ ਗੱਟਾ ਉੱਥੇ ਵਿਕਿਆ 900 ਦਾ ਤੇ 70 ਰੁਪਏ ਉਹਦੀ ਆੜ੍ਹਤ ਕੱਟ ਲਈ ਤੇ ਪਿੱਛੇ ਰਹਿ ਗਿਆ 800 ਤੇ 30 ਰੁਪਏ ਤੇ ਆਉਣ ਜਾਣ ਦਾ ਖਰਚਾ ਰਹਿ ਗਿਆ ਉਹਦਾ। ਤੇ ਉਹ ਬਾਈ ਨੇ ਵੀ ਤੇਰੇ ਵਾਂਗੂ ਬਹੁਤ ਵਧੀਆ ਚੰਗਾ ਘਰੋਂ ਸੀਗਾ, 10, 12, 15 ਕਿੱਲਿਆਂ ਦਾ ਮਾਲਕ ਉਹ ਸੀਗਾ। ਉਹਨੇ ਵੀ ਚੁੱਪ ਕਰਕੇ ਛੋਟੇ ਹਾਥੀ ਤੇ ਗੱਟੇ ਧਰੇ 10 ਤੇ ਪਿੰਡਾਂ 'ਚ ਨਿਕਲ ਗਿਆ ਵੇਚਣ। ਉਹ ਕਹਿੰਦਾ ਬਾਈ ਨਾਲੇ ਤਾਂ ਅਸੀਂ 25 ਰੁਪਏ ਕਿਲੋ ਊਂ ਦਿੰਨੇ ਆ, ਊਂ ਆਪਣੇ 35 ਰੁਪਏ ਕਿਲੋ ਦਿੰਦੇ ਆ। 25 ਰੁਪਏ ਨਾਲੇ ਤਾਂ ਆਪਣੇ ਲੈਣ ਵਾਲਿਆਂ ਨੂੰ ਸਸਤਾ, ਆਮ ਗਰੀਬ ਬੰਦਿਆਂ ਦਾ ਵੀ ਇਹਦੇ ਵਿੱਚ ਆਪਾਂ ਆਮ ਗਰੀਬ ਤਬਕੇ 'ਚ ਹੀ ਆ ਜਾਂਦੇ ਆ ਸਾਰੇ, ਕਿਉਂ ਹਰ ਵਕਤ ਤੜਕੇ ਸੁਬਾਹ ਸ਼ਾਮ ਸਬਜ਼ੀ ਦਾ ਤਾਂ ਹਰੇਕ ਨੂੰ ਫਿਕਰ ਹੁੰਦਾ ਹੀ ਆ। ਤੇ ਉਹ ਕਹਿੰਦਾ ਨਾਲੇ ਤਾਂ ਪਿੰਡਾਂ 'ਚ ਸੁੱਖ, ਜਿਹੜੇ ਨੇ ਲੈਣੀ ਹੁੰਦੀ ਆ ਉਹਨਾਂ ਨੂੰ ਸਸਤੀ ਪੈਂਦੀ ਆ, ਤੇ ਨਾਲੇ ਉਹ ਕਹਿੰਦੇ ਵੀ ਸਾਨੂੰ ਜਾਣੀ ਕਿ 1200 ਦਾ ਗੱਟਾ ਵਿਕੀ ਜਾਂਦਾ ਸਾਡਾ, ਜਾਣੀ ਕਿ ਖਰਚਾ ਕੱਢ ਕੇ 1200 ਦਾ ਗੱਟਾ ਵਿਕੀ ਜਾਂਦਾ।
ਹਾਂਜੀ, ਹਾਂਜੀ, ਹਾਂਜੀ।
ਤੇ ਇਸ ਚੀਜ਼ ਤੋਂ ਆਪਾਂ ਮਾਰ ਖਾਂਦੇ ਆ। ਤੇ ਇਹ ਤੈਨੂੰ ਵਧਾਈ ਹੈ ਇਸ ਗੱਲ ਦੀ ਜਿਹੜੀ ਤੂੰ ਜਾਣੀ ਕਿ ਬਹੁਤ ਵਧੀਆ, ਹੋਰ ਵੀ ਚਾਰ ਭਰਾਵਾਂ ਨੂੰ ਸੇਧ ਆ ਇਸ ਗੱਲ ਦੀ। ਤੇ ਲਾ ਕੇ ਸਬਜ਼ੀ ਆਪਾਂ ਸਿੱਟਣ ਵਾਲੀ ਗੱਲ ਕਰਦੇ ਆ, ਤੇ ਉਹ ਆਮ ਆਪਾਂ ਕਹਿੰਦੇ ਨੇ ਨਾ ਫਸਲ ਸਿੱਟੇ ਅੱਗੇ, ਤੇ ਸਬਜ਼ੀ ਵੀ ਆਪਾਂ ਐਵੇਂ ਹੀ ਕਰਦੇ ਆ, ਮੰਡੀ 'ਚ ਤੜਕੇ ਸਿੱਟ ਹੀ ਆਉਣੇ ਆ ਤੇ ਜਿਹੜੇ ਕਮਾਈ ਆ ਉਹ ਹੋਰ ਬੰਦੇ ਲੈ ਜਾਂਦੇ ਆ। ਤੇ ਇਹ ਚੀਜ਼ ਦੀ ਦੋਸਤੋ ਕੋਈ ਸ਼ਰਮ ਨਹੀਂ ਮੰਨਣੀ ਚਾਹੀਦੀ। ਤੇ ਇਹ ਫੌਜੀ ਝੱਜ ਆ। ਤੇ ਆਪਾਂ ਇਹ ਵੀ ਸਾਰਿਆਂ ਨੂੰ ਆਪਾਂ ਬੇਨਤੀ ਕਰਦੇ ਆ ਵੀ ਜ਼ਹਿਰਾਂ ਵਾਲੀ ਚੀਜ਼ ਹੁਣ ਆਪਾਂ ਨੂੰ ਪਤਾ ਨਹੀਂ, ਆਪਾਂ ਕੋਈ ਬੌਰਗੇ ਜਾਂ ਕੋਈ ਮਾੜੀ ਗੱਲ ਨਹੀਂ ਕਹਿੰਦੇ ਵੀ ਆਪਾਂ ਬੌਰਗੇ ਮਾੜੀ ਸਬਜ਼ੀ ਲਿਆਉਂਦੇ ਆ, ਪਰ ਫਿਰ ਵੀ ਉਹਨਾਂ ਨੇ ਮੁਨਾਫੇ ਕੱਢਣੇ ਹੁੰਦੇ ਆ ਆਪਦੀ, ਉਹਨਾਂ ਨੇ ਠੇਕੇ ਤੇ ਵਾਹਣ ਲਿਆ ਹੁੰਦਾ, ਉਹ ਫਿਰ ਵੀ ਰੇਹ ਪੰਜ ਪੰਜ ਚਾਰ ਚਾਰ ਗੱਟੇ, 10-10 ਗੱਟੇ ਸਪਰੇਹਾਂ ਰੇਹ ਕਰੀ ਜਾਂਦੇ ਆ ਉਹ। ਤੇ ਇਹਦਾ ਆਪਦਾ ਵਾਹਣ ਆ, ਇਹਨੂੰ ਕੋਈ ਉਹੋ ਜਿਹਾ ਲਾਲਚ ਨਹੀਂ, 10 ਰੁਪਏ ਘੱਟ ਵੀ ਵੱਟੇ ਜਾਣਗੇ ਤੇ ਕੋਈ ਇਹ 'ਚ ਰੇਹ ਨਹੀਂ ਪਾਈ ਤੇ ਕੋਈ ਇਹ ਤੇ ਕੋਈ ਮਾੜੀ ਮੋਟੀ ਨਾਰਮਲ ਤੱਤਾਂ ਵਾਲੀ ਸਪਰੇਅ ਕਰੀ ਵੀ ਆ। ਤੇ ਬਹੁਤ ਵਧੀਆ ਕੱਦੂ, ਯਾਨੀ ਕਿ ਕੱਦੂ ਦਾ ਰੇਟ ਵੀ ਬਹੁਤ ਵਧੀਆ ਤੇ ਐਤਕੀ ਸਬਜ਼ੀ ਬਾਈ ਨੂੰ ਵੀ ਨਜ਼ਾਰਾ ਲਿਆਤਾ। ਤੇ ਆਹ ਮੂਲੀ ਮਾਲੀ ਤਿਆਰ ਕਰੀ ਬੈਠਾ ਗਾ ਤੇ ਬਹੁਤ ਵਧੀਆ ਐਤਕੀ ਮਿਹਨਤ ਤੇ ਹੋਇਆ ਵਾ ਇਹ। ਤੇ ਅੱਗੇ ਤਾਂ ਇਹ ਝੋਨਾ ਝਾਨਾ ਲਾ ਕੇ ਡੰਗ ਲਾਹ ਲੈਂਦਾ ਤੇ ਐਤਕੀ ਸਬਜ਼ੀ ਵਾਲੇ ਪਾਸੇ ਚੱਲਿਆ ਗਾ। ਤੇ ਐਤਕੀ ਇਹਨੇ ਪਹਿਲੀ ਵਾਰੀ ਸ਼ੁਰੂਆਤ ਵਧੀਆ ਕੰਮ ਤੋਂ ਕਰਤੀ ਆ। ਤੇ ਹੋਰ ਬਾਈ ਕੋਈ ਦੱਸਣਾ ਚਾਹੁੰਦੇ ਤੁਸੀਂ?
ਤਾਂ ਹੋਰ ਤਾਂ ਕੋਈ ਨਹੀਂ, ਅੱਗੇ ਆਪ ਸਬਜ਼ੀ ਆਪ ਖਾਣੀ ਹੁੰਦੀ ਹੈ ਜੀ।
ਠੀਕ ਹੈ।
ਬਿਨਾਂ ਰੇਹ ਸਪਰੇ ਤੋਂ।
ਤੇ ਜਿਹੜੇ ਭਰਾ ਹੋਰ ਲਾਉਂਦੇ ਆ, ਉਹਨਾਂ ਨੂੰ ਕੀ ਕਹਿਣੇ ਆਪਾਂ ਵੀ ਆਪਾਂ ਮੰਡੀ ਵੇਚਣ 'ਚ ਉਹਨਾਂ ਨੂੰ ਪਹਿਲ ਦੇਈਏ ਕਿ ਇੱਥੇ ਕਹੀਏ ਵੀ ਭਾਈ ਆਪ ਵੇਚਣ 'ਚ ਫਾਇਦਾ?
ਬਾਈ ਜੀ, ਆਪ ਵੇਚਣ 'ਚ ਫਾਇਦਾ ਜੀ, ਮੰਡੀ 'ਚ ਕੋਈ ਫਾਇਦਾ ਨਹੀਂ। ਮੰਡੀ ਦੇ ਵਿੱਚ ਤਾਂ ਕੌੜਿਆਂ ਦੇ ਭਾਅ ਵਿਕਦੀ ਹੈ।
ਠੀਕ ਹੈ।
ਇੱਥੇ ਆਪਾਂ ਵੀ ਸਸਤੇ ਸਸਤੇ ਰੇਟ ਲੋਕਾਂ ਨੂੰ ਦੇਈ ਜਾਂਦੇ, ਤਾਂ ਵੀ 4 ਰੁਪਏ ਬਚਦੇ ਆ।
ਆ ਠੀਕ ਆ, ਜੇ ਕੱਦੂ ਹੁਣ 60-70 ਰੁਪਏ ਵਿਕੀ ਜਾਂਦੇ ਆ, ਜੇ ਇੱਥੇ 40-50 ਵੀ ਦੇ ਦਾਂਗੇ ਤਾਂ ਵੀ ਫਾਇਦੇ ਆ।
ਹਾਂਜੀ, ਇੱਥੇ ਆਪਣਾ 50 ਰੁਪਏ ਦੇਣੇ ਜੀ। ਮੰਡੀ ਭਗਤੇ ਜਾ ਕੇ ਦੇਖੋ, ਅੱਡੇ ਜਾ ਕੇ ਦੇਖੋ, ਉੱਥੇ 70-80 ਰੁਪਏ ਤੋਂ ਘੱਟ ਨਹੀਂ ਦਿੰਦੇ ਜੀ।
70-80, ਨਾਲੇ ਤਾਂ 20 ਰੁਪਏ ਲੈਣ ਵਾਲੇ ਨੂੰ ਫਾਇਦਾ।
ਲੈਣ ਵਾਲੇ ਨੂੰ ਫਾਇਦਾ ਜੀ।
ਹਾਂ, ਤੇ ਬਾਕੀ ਬਹਿਣਾ ਘਰੇ ਵੀ ਆ ਤੇ ਇੱਥੇ ਉੱਥੇ ਵੀ ਬਹਿਣਾ ਹੀ ਆ।
ਇੱਥੇ ਐਨੇ ਬਾਈ ਜੀ, ਘਰ ਦਾ ਘਰੇ ਆ, ਖੇਤ ਦਾ ਖੇਤ ਆ, ਮੂਹਰੇ ਦੁਕਾਨ ਲੈਂਦਾ ਦੁਕਾਨ।
ਕਿਸੇ ਦੀ ਕੋਈ ਗੁਲਾਮੀ ਨਹੀਂ।
ਸਾਰਾ ਕੁਛ ਆਉਂਦਾ ਹੈ। ਨਾਲੇ ਹੋਰ ਬਾਕੀ ਹੋਰ ਗੱਲ ਆ, ਨਾਲ ਚਾਰ ਬੰਦੇ ਮੇਰੇ ਹੋਰ ਵੀ ਕੰਮ ਕਰਦੇ ਆ।
ਚਾਰ ਬੰਦੇ ਹੋਰ ਵੀ ਕੰਮ ਕਰਦੇ ਆ। ਤੇ ਨਾਲੇ ਤਾਂ ਦੋਸਤੋ ਗੱਲ ਇਹ ਆ ਵੀ ਚਾਰ ਬੰਦੇ ਹੋਰ ਚਾਰ ਬੰਦਿਆਂ ਨੂੰ ਕੰਮ ਮਿਲਿਆ ਵਾ। ਤੇ ਹਰ ਇੱਕ ਬੰਦੇ ਨੂੰ ਆਪਦੇ ਖਾਣ ਜੋਗਰੀ ਤਾਂ ਜ਼ਰੂਰ ਲਾਉਣੀ ਚਾਹੀਦੀ ਆ। ਤੇ ਨਾ ਤਾਂ ਯਾਰ ਕਿੱਲਾ ਖੰਡ ਕੋਈ ਆੜ੍ਹਤੀਏ ਦੇ ਤਾਂ ਜਾਣ ਦੀ ਲੋੜ ਨਹੀਂ ਪੈਂਦੀ ਹੋਣੀ।
ਕੋਈ ਲੋੜ ਨਹੀਂ ਪੈਂਦੀ।
ਵਾਧੂ ਪੈਸੇ ਰਹਿੰਦੇ ਆ।
ਵਾਧੂ, ਵਾਧੂ ਜੀ। ਘਰ ਦਾ ਖਰਚਾ ਪਾਣੀ ਪੂਰਾ ਵਧੀਆ ਚੱਲਦਾ ਜੀ।
ਪੂਰਾ ਵਧੀਆ ਚੱਲਦਾ।
ਹਾਂਜੀ।
ਤੇ ਫੇਰ ਦੋਸਤੋ ਤੁਹਾਨੂੰ ਦੱਸ ਦਿੰਨੇ ਆ, ਕੋਈ ਇਹ ਐ ਨਹੀਂ ਵੀ ਕੋਈ ਇਹ ਕਿੱਲੇ ਡੇਢ ਕਿੱਲੇ ਵਾਲਾ ਮਾਲਕ ਹੀ ਆ, 11-12 ਕਿੱਲਿਆਂ ਦਾ ਮਾਲਕ ਆ। ਤੇ ਜਦੋਂ ਇਹ ਬੰਦਾ ਸੜਕ ਤੇ ਬਹਿ ਕੇ ਸਬਜ਼ੀ ਵੇਚ ਸਕਦਾ ਤੇ ਆਪਾਂ ਨੂੰ ਕੋਈ ਇਹ ਗੱਲ ਦਾ ਮਿਹਣਾ ਨਹੀਂ। ਤੇ ਬਹੁਤ ਵਧੀਆ ਕੰਮ ਕਰਿਆ ਇਹਨੇ, ਬਹੁਤ ਵਧੀਆ ਉਪਰਾਲਾ ਇਹਦਾ। ਤੇ ਆਪਾਂ ਤੁਹਾਨੂੰ ਗਾਂਹ ਦਿਖਾਵਾਂਗੇ ਵੀ ਕਿੰਨੇ ਕ੍ਰੇਟ ਰੋਜ਼ ਇਹ ਵੇਚ ਕੇ ਆਉਂਦਾ। ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਤੁਹਾਡੀ ਨਿਗਾਹ ਵੀ ਮਰਾਵਾਂਗੇ ਅੱਗੇ। ਧੰਨਵਾਦ ਜੀ।
ਹਰ ਟਾਈਮ, ਹਰ ਟਾਈਮ, ਹਰ ਸਮੇਂ ਤਾਜ਼ੀ ਸਬਜ਼ੀ ਮਿਲੂਗੀ ਤੇ ਜਦੋਂ ਮਰਜ਼ੀ ਬੰਦਾ ਜਾ ਕੇ ਲਿਆ ਸਕਦਾ। ਤੇ ਆਹ ਤੁਹਾਨੂੰ ਦਿਖਾਤੀ ਆ, ਜਦੋਂ ਮਰਜ਼ੀ ਜਾਵੇ ਤੇ ਤਾਜ਼ੀ ਸਬਜ਼ੀ ਤੁੜਾ ਕੇ ਵੀ ਲਿਆ ਸਕਦਾ। ਤੇ ਉੱਥੇ ਤੂੜੀ ਪਈ ਹੁੰਦੀ ਆ ਬਾਈਆਂ ਦੇ, ਚਾਰ ਪੰਜ ਬੰਦੇ ਉੱਥੇ ਕੰਮ ਕਰਦੇ ਆ ਬਾਈ ਕੋਲੇ।
ਫੌਜੀਆ, ਇੱਕ ਗੱਲ ਆ, ਇੱਥੇ ਤੈਨੂੰ ਸੜਕ ਤੇ ਝੇਡਾਂ ਕਰਨ ਵਾਲੇ ਮੇਰੇ ਅੱਗੇ ਬਹੁਤ ਲੰਘਣਗੇ, ਠੀਕ ਹੈ ਨਾ? ਤੇ ਪਰਵਾਹ ਨਹੀਂ ਕਰਨੀ ਕਿਸੇ ਦੀ ਵੀ, ਤੇ ਚੰਗਾ ਬੈਂਚ ਡਾਹ ਲਾ ਲਿਆ ਕੇ।